ਹਾਂਜੀ ਬਾਈ, ਕੀ ਹਾਲ ਚਾਲ ਨੇ? ਹੋਰ ਬਾਈ ਘਰ ਪਰਿਵਾਰ ਵਧੀਆ, ਜਾਨਵਰ ਵਗੈਰਾ ਸਾਰਿਆਂ ਦੇ ਸੈੱਟ ਨੇ ਬਾਈ? ਤੇ ਆ ਗਏ ਬਈ ਆਪਾਂ ਇੱਧਰਲੇ ਘਰੇ। ਤੇ ਤੜਕੀ ਤੜਕੀ ਤੇ ਯਾਰ ਕੱਲ੍ਹ ਆਪਣੀ ਕਬੂਤਰੀ ਜਿਹੜੀ ਉੜੀ ਸੀ ਕਾਲ ਰੱਖੀ, ਜਿਹਦੇ ਬੱਚੇ ਕੱਢ ਰੱਖੇ ਨੇ, ਉਹ ਆਪਣੀ ਵਾਪਸ ਆ ਗਈ। ਟਾਂਗੀ ਚੜ੍ਹ ਗਈ ਸੀ ਆਪਣੇ ਹੋਰੇ, ਦੋ ਤਿੰਨ ਵਾਰ ਚੜ੍ਹਦੀ ਯਾਰ ਦੀ ਟਾਂਗੇ ਇੱਧਰ ਉੱਧਰ ਬਹਿ ਗਈ ਯਾਰ। ਸ਼ਾਮ ਨੂੰ ਫਿਰ ਆਖਰ ਨੂੰ ਟਾਂਗੇ ਚੜ੍ਹ ਹੀ ਗਈ ਖੈਰ ਉਹ। ਤੇ ਤਾਂ ਕਰਕੇ ਆਪਾਂ ਰਾਤ ਫਿਰ ਵੀਡੀਓ ਨਹੀਂ ਬਣਾਈ ਬਈ, ਹਨੇਰਾ ਹੋ ਗਿਆ, 7 7:30 ਵਾਂਗੂ ਚੜ੍ਹੀ ਆ ਟਾਂਗੇ ਉਹ, ਬਹੁਤ ਵਧੀਆ ਹਨੇਰਾ ਹੋ ਗਿਆ ਸੀਗਾ। ਤੇ ਹੁਣ ਆ ਗਏ ਆਪਾਂ ਇੱਧਰਲੇ ਘਰੇ, ਲਾਈਟਾਂ ਲੂਟਾਂ ਚੱਲ ਰਹੀਆਂ ਨੇ, ਲਾਈਟਾਂ ਲੂਟਾਂ ਕਰੀਏ ਬੰਦ, ਨਹੀਂ ਤਾਂ ਮੈਨੂੰ ਬੱਚਿਆਂ ਦੀ ਟੈਨਸ਼ਨ ਹੋ ਗਈ ਸੀ ਯਾਰ। ਹੋਰ ਤਾਂ Kabootar ਤਾਂ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਸੀ, Kabootar ਦਾ ਕੋਈ ਚੱਕਰ ਨਹੀਂ, ਮਤਲਬ ਬੱਚਿਆਂ ਦੀ ਟੈਨਸ਼ਨ ਹੋ ਗਈ ਸੀ, ਇਕੱਲੇ Kabootar ਨੇ ਬੱਚੇ ਪਾਲਣੇ ਨਹੀਂ ਸੀ, ਜਿਹੜੀ ਮੇਨ ਗੱਲ ਸੀਗੀ, ਤਾਂ ਕਰਕੇ ਟੈਨਸ਼ਨ ਹੋ ਗਈ ਸੀ। ਹੋਰ ਤਾਂ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਸੀ ਇਸ ਚੀਜ਼ ਦੀ ਵੀ ਚੱਲ ਐਂ ਆ ਵਾਹ, ਬਸ ਬੱਚਿਆਂ ਬੱਚਿਆਂ ਕਰਕੇ ਟੈਨਸ਼ਨ ਸੀ ਮੈਨੂੰ ਵੀ ਆ ਜੇ। ਮੈਨੂੰ ਪਹਿਲਾਂ ਦੀ ਮਹਾਂ ਮੁੰਡੇ 'ਤੇ ਬਹਿ ਗਈ ਉਹ ਜਾ ਕੇ, ਪਰ ਬੈਠੀ ਨਹੀਂ ਉਹਦੇ ਮੁੰਡੇ 'ਤੇ ਜਾ ਕੇ। ਕਿੱਥੇ ਬੈਠੀ ਆ ਦੇਖੀਏ, ਬੱਚਿਆਂ 'ਤੇ ਬੈਠੀ ਹੈ, ਆ ਬੈਠੀ ਆ ਬਾਈ। ਇਹਦਾ ਕੱਲ੍ਹ ਟੋਬੇ ਟੂਬੇ 'ਚ ਬਹਿ ਕੇ ਆਈ ਆ ਯਾਰ ਕਬੂਤਰੀ, ਟੋਬੇ 'ਚ ਬਹਿ ਕੇ ਆਈ ਹੈ, ਚੁੰਝ ਲਿਬੜੀ ਪਈ ਸੀ, ਪੈਰ ਪੂਰ ਲਿਬੜੇ ਪਏ ਸੀ, ਪਾਣੀ ਪੂਣੀ ਇਹ ਟੋਬੇ 'ਚ ਬਹਿ ਕੇ ਪੀ ਕੇ ਆਈ ਹੈਗੀ। ਬੱਚੇ ਵੀ ਇਹਦੇ ਵਧੀਆ ਹੋ ਗਏ ਖੈਰ, ਹੁਣ ਇਹ ਵੀ ਚੋਗਾ ਚੁਗਾ ਦੇ ਦੇਣੇ, Kabootar ਵਧੀਆ ਪਲ ਜਾਣਗੇ ਬੱਚੇ। ਦੋ ਬੱਚੇ ਇਹ ਹੋ ਗਏ ਆਪਣੇ, ਦੋ ਬੱਚੇ ਛੋਟੇ ਹੋ ਗਏ, ਇੱਕ ਬੜਾ ਰੱਤਾ ਲਾਲ ਰੱਤਾ ਹੋ ਗਿਆ, ਪੰਜ ਬੱਚੇ ਹੋ ਗਏ। ਪੰਜ ਤਾਂ ਬਹੁਤ ਨੇ ਯਾਰ ਆਪਾਂ ਨੂੰ। ਮੇਰੀ ਸਲਾਹ ਯਾਰ ਖੁੱਡੇ ਦੀ ਸਫਾਈ ਦੀ ਵੀ ਤੀ ਹੈਗੀ ਸੀ ਅੱਜ, ਪਰ ਅੱਜ ਟਾਈਮ ਨਹੀਂ ਮਿਲਣਾ, ਹੱਥੋਂ ਹੀ ਦੇਖੂੰਗਾ ਜੇ ਟਾਈਮ ਮਿਲਿਆ ਖੁੱਡੇ ਦੀ ਸਫਾਈ ਦਾ। ਤੇ ਬਾਈ ਪਹਿਲਾਂ ਮੈਂ ਦੋਨੇ ਬੱਚੇ ਉੱਚੇ ਛਤਰੀ 'ਤੇ ਲਾਊਂਗਾ, ਆਹ ਵੀ ਉੱਚੇ ਛਤਰੀ 'ਤੇ ਲਾਊਂਗਾ, ਤੇ ਉਹ ਕਬੂਤਰੀ ਚੀਨੀ ਜਿਹੜੀ ਲਾਲ ਸਿਰ ਨਾਲ ਮਿਲੀ, ਇਹ ਕਾਲ ਅੱਖੀ, ਇਹ ਅੱਜ ਛਤਰੀ 'ਤੇ ਬੰਨ੍ਹਦਾ। ਪਹਿਲਾਂ ਘੰਟਾ ਸਾਰਾ ਛਤਰੀ 'ਤੇ ਬੰਨ੍ਹ ਕੇ ਫਿਰ ਇਹਨਾਂ ਨੂੰ ਲਾ ਲਾਂਗੇ ਥੱਲੇ। ਚੱਲ ਵੀ ਦੋ ਕਾਲੇ ਨੂੰ ਕਾਲ ਅੱਖੀ ਨੂੰ ਉਡਾਵਾਂਗੇ ਵੀ ਇੱਕ ਅੱਧੇ ਦਿਨ ਠਹਿਰ ਕੇ। ਹਜੇ ਅੱਜ ਮੈਂ ਵਿਹਲਾ ਜਿਹਾ ਨਹੀਂ, ਜਦੋਂ ਵਿਹਲਾ ਜਿਹਾ ਹੋ ਗਿਆ। ਤੇ ਬਾਕੀ ਆਪਣੇ ਜਾਨਵਰ ਬਈ ਆ ਬੈਠੇ ਆ, ਤੁਸੀਂ ਕਰ ਸਕਦੇ ਆ ਸ਼ੌਂਕ ਆਪਣੇ ਜਾਨਵਰਾਂ ਦਾ। ਓਕੇ ਦੀ ਰਿਪੋਰਟ ਨਾਲ ਬੈਠੇ ਆ ਆਪਣੇ ਜਾਨਵਰ। ਤੇ ਹੁਣ ਬਾਈ ਮੈਂ ਉਹ ਕਰਨਾ, ਇਹਨਾਂ ਨੂੰ ਬੰਨ੍ਹਣਾ, ਬੰਨ੍ਹ ਕੇ ਤਾਂ ਕਰਦਾ, ਜਦੋਂ ਦਾਣੇ ਦੂਣੇ ਪਾਊਂਗਾ ਬਾਈ ਉਦੋਂ ਮੈਂ ਵੀਡੀਓ ਕੰਟੀਨਿਊ ਕਰੂੰਗਾ, ਤੇ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਸਾਫ ਸਫਾਈ ਦਾ ਕੱਲ੍ਹ ਨੂੰ ਕਰੂੰਗਾ ਖੁੱਡੇ ਦੀ, ਅੱਜ ਨਹੀਂ ਕਰਦਾ, ਜਾਂ ਹੱਥ ਨਹੀਂ ਕਰੂੰਗਾ ਆ ਕੇ ਖੁੱਡੇ ਦੀ ਸਾਫ ਸਫਾਈ। ਬੈਠੀ ਆ ਆਪਣੀ ਕਾਲ ਅੱਖੀ, ਮੈਨੂੰ ਐਦੀ ਮੈਂ ਗਈ ਕਬੂਤਰੀ, ਚੱਲ ਆ ਗਈ ਵਧੀਆ ਰਿਹਾ। ਤੇ ਮੈਂ ਕਰਦਾ ਬਾਈ ਵੀਡੀਓ ਕੰਟੀਨਿਊ।
ਬਣੇ ਰਹੋ ਵੀਡੀਓ ਦੇ ਵਿੱਚ। ਲਓ ਜੀ, ਚਾਰ Kabootar ਬਾਈ ਬਿਠਾ ਤੇ ਆਪਾਂ ਛਤਰੀ ਤੇ। ਬਿਠਾਏ ਨੂੰ ਹੋ ਗਏ 20 ਮਿੰਟ। ਪਹਿਲਾਂ ਮੇਰੀ ਸਲਾਹ ਤੀ ਮੈਂ ਕਿਹਾ ਯਾਰ ਮੈਂ 8:30 9 ਵਜੇ ਜਾਊਂਗਾ ਘਰੇ, ਉਹ ਤੋਂ ਬਾਅਦ 9, 9:30 ਵਜੇ ਕੰਮ ਤੇ ਵਗ ਜਾਂਗੇ। ਤੇ ਹੁਣ ਚੱਲ ਮੈਨੂੰ ਫੋਨ ਆ ਗਿਆ ਯਾਰ, ਤਾਂ ਕਰਕੇ ਮੈਨੂੰ ਅੱਜ ਜਾਣਾ ਪਿਆ। ਅੱਜ ਇਨਵਾਇਰਮੈਂਟ ਡੇ ਆ ਯਾਰ, ਉਹ ਮਨਾਉਣਾ ਗਾ ਆਪਾਂ ਮਹਿਕਮੇ 'ਚ, ਤਾਂ ਕਰਕੇ ਮੈਨੂੰ ਜਾਣਾ ਪਊ ਬਈ ਹੁਣ। ਯਾਰ ਲਾਲ ਜਿਹਾ ਬੱਚਾ ਤੰਗ ਕਰਦਾ, ਮੈਂ ਛਤਰੀ ਤੇ ਬਿਠਾਉਣ ਤੇ ਹੁਣ ਉਹ ਉੱਥੇ ਬਹਿ ਗਿਆ ਆਪਣੇ ਉੱਤੇ, ਤਾਰਾਂ ਤੇ ਬਹਿ ਗਿਆ, ਤਾਰਾਂ ਤੋਂ ਫੇਰ ਛਤਰੀ ਤੇ ਬੈਠਾ। ਹੁਣ ਮੈਨੂੰ ਐਂ ਟੈਨਸ਼ਨ ਆ ਵੀ ਮੈਂ ਇਹ ਕੱਢ ਤਾਂ ਲਵਾਂ, ਥੱਲੇ ਲਾਹੁਣ ਵੇਲੇ ਨਾ ਦਿੱਕਤ ਦੇਵੇ। ਤੇ ਦੇਖਦੇ ਆ ਬਈ ਕੀ ਬਣਦਾ। ਤੇ ਕਾਲ ਅੱਖੀ ਬੰਨ੍ਹਤੀ ਬਾਈ, ਚੀਨੀ ਕਬੂਤਰੀ ਬੰਨ੍ਹਤੀ, ਬੱਚਾ ਦੋ ਬੱਚੇ ਖੁੱਲੇ ਬਿਠਾ ਤੇ, ਇੱਕ ਵੱਡਾ ਚੀਨੇ ਵਾਲਾ ਬੱਚਾ ਬਿਠਾਤਾ ਖੁੱਲਾ ਛੋਟਾ ਜਿਹੜਾ ਨਿਆਣਾ ਹਜੇ, ਦੋ ਚੋਂ ਇੱਕ ਵੱਡਾ ਜਿਹੜਾ, ਤੇ ਇੱਕ ਰੱਤਾ ਬਿਠਾਤਾ, ਲਾਲ ਰੱਤਾ ਆਪਣਾ, ਰੱਤਾ ਲਾਲ ਤਾਂ ਬੈਠਾ ਦੀਂਹਦਾ ਹੀ ਆ ਤੁਹਾਨੂੰ। ਤੇ ਚਲੋ ਹੁਣ ਇਹਨਾਂ ਨੂੰ ਬਾਈ ਦਾਣੇ ਦੂਣੇ ਰੱਖ ਦਈਏ, ਪਾਣੀ ਇਹਨਾਂ ਨੂੰ ਰੱਖਾਂਗੇ Kabootar ਲਾਹ ਕੇ। ਤੇ ਦਾਣੇ ਦਈਏ ਰੱਖ ਹੁਣ ਇਹਨਾਂ ਨੂੰ, ਭੁੱਖੇ ਹੋਣਗੇ Kabootar ਆਪਣੇ। ਤੇ ਲਓ ਬਈ ਖਾਓ ਦਾਣੇ। ਤੇ ਮੈਂ Kabootar ਬਈ ਲਾਹ ਲਾਂ ਇੰਨੇ ਥੱਲੇ, ਫਿਰ ਕਰਦਾ ਵੀਡੀਓ ਕੰਟੀਨਿਊ Kabootar ਲਾਹ ਕੇ। ਲਓ ਜੀ ਬਾਈ, ਦਾਣੇ ਆਪਾਂ ਇਹਨਾਂ ਨੂੰ ਰੱਖ ਤੇ, ਤੇ ਦਾਣੇ ਇਹ ਆਪਣੇ ਹੁਣ ਖਾਈ ਜਾਂਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਰੱਖ ਦਈਏ, ਸਾਫ਼ ਧੋਤਾ ਹੋਇਆ ਕੁੰਡਾ ਇਹਨਾਂ ਦਾ, ਤੇ ਪਾਣੀ ਇਹਨਾਂ ਨੂੰ ਭਰ ਦਈਏ ਬਾਈ। ਚੱਕੋ ਬਾਈ, ਚੋਬਰੋ, ਚੱਕੋ ਬਾਈ। ਓਕੇ, ਰੱਤਾ ਜਿਹਾ ਬੱਚਾ ਤੰਗ ਕਰਿਆ ਕਰੂ। ਚੱਲ ਹੁਣ ਦੇਖਦੇ ਹਾਂ, ਇਹਨੂੰ ਬਿਠਾਇਆ ਕਰਾਂਗੇ ਡੇਲੀ ਛਤਰੀ ਤੇ, ਫੇਰ ਨਹੀਂ ਤੰਗ ਕਰਿਆ ਕਰਦਾ ਇਹ। ਖਾਣ ਦੇ ਇਹਨਾਂ ਨੂੰ ਦਾਣੇ ਦੂਣੇ ਬਾਈ। ਮੈਨੂੰ ਐਂ ਲੱਗਦਾ ਵੀ ਦਾਣੇ ਵੱਧ ਪੈ ਗਏ, ਖਾਣੇ ਇੰਨੇ ਹੈ ਨਹੀਂ। ਚੈੱਕ ਬਸ ਹੁਣ ਓਕੇ ਦੀ ਰਿਪੋਰਟ ਆ। ਬੱਚਿਆਂ ਨੂੰ ਚੋਗਾ ਚੋਗਾ ਦੇ ਦੇਣਗੇ Kabootar, ਸੈੱਟ ਨੇ ਜਮਾ ਆਪਣੇ। ਅੱਜ ਮੇਰੀ ਸਲਾਹ ਕੰਧ ਕੱਢਣ ਦੀ ਵੀ ਤੇ ਨਿਉ ਵੀ ਰੱਖ ਲਈ, ਮੰਨ ਕੇ ਚੱਲ ਰੱਖ ਲਈ ਤੀ, ਬਸ ਹੁਣ ਬੁਲਾ ਲਿਆ ਤਾਂ ਜਾਣਾ ਪਊ ਅਫਸਰਾਂ ਨੇ, ਤਾਂ ਕਰਕੇ। ਚਲੋ ਬਾਈ ਕਰਦੇ ਹਾਂ ਆਥਣੇ ਆ ਕੇ ਸ਼ਾਮ ਨੂੰ ਵੀਡੀਓ ਕੰਟੀਨਿਊ ਬਣਾਉਣਾ ਵੀਡੀਓ ਆਥਣੇ ਤੇ Kabootar ਕਬੂਤਰੇ ਬੰਨਾਂਗੇ ਛਤਰੀ ਤੇ। ਮਿਲਦੇ ਹਾਂ ਆਪਾਂ ਬਾਈ ਸ਼ਾਮ ਨੂੰ। ਹਾਂਜੀ ਬਾਈ, ਸ਼ਾਮ ਦਾ ਵੇਲਾ ਹੋ ਗਿਆ ਤੇ ਆ ਗਏ ਆਪਾਂ ਇੱਧਰਲੇ ਘਰੇ ਬਾਈ। ਖੁੱਡਾ ਲਿਆ ਖੋਲ, ਆਪਾਂ ਇਹਨੂੰ ਦਾਣੇ ਪਾ ਦਈਏ। ਲਓ ਬਾਈ ਭਗਤੋ, ਖਾਓ ਦਾਣੇ। ਪਹਿਲੀ ਖੰਡਿਆ ਖੰਡੂ ਰੱਖੇ ਇਹਨਾਂ ਨੇ, ਖਾਣਗੇ ਤਾਂ ਕਿਹੜੇ ਉਹ ਯਾਰ, ਨਵੇਂ ਖਾ ਲੈਣਗੇ, ਪੁਰਾਣੇ ਸੜ ਦੇਣਗੇ। ਪਾਣੀ ਵੀ ਬਾਈ ਪਾ ਦਈਏ, ਪਾਣੀ ਘੱਟ ਆ ਯਾਰ, ਪਾਣੀ ਪਾ ਦਈਏ। ਤੇ ਪਾਣੀ ਭਰ ਦਈਏ ਬਈ, ਪਾਣੀ ਵਾਲਾ ਕੁੰਡਾ।
ਚੱਕੋ ਜੀ, ਪਾਣੀ ਭਰਤਾ। ਤੇ ਹੁਣ ਕਾਲਖੀ ਜੀ ਕਿੱਥੇ ਉਹ ਫਿਰਦੀ ਆ? ਉਹ ਬੈਠੀ ਆ ਬਈ ਕਾਲਖੀ, ਆ ਬੈਠੀ ਆ। ਚੱਲ ਆ ਇੰਨਾ ਸ਼ੁਕਰ ਕਰਨਾ ਇਹ ਤਾਂ ਗਿੱਜ ਗਈ ਇਹ। ਹੁਣ ਜਾ ਕੇ ਜੇ ਕਹਿੰਦਾ ਕੱਢਦਾ ਹੀ ਨਾ ਮੈਂ ਬਾਹਰੇ। ਹਾਂ ਵੀ ਚੱਕਰ ਸੀਗਾ, ਹੁਣ ਗਿੱਜ ਗਈ ਇਹ। ਹਾਂ ਇੱਕ ਵਕਤ ਰਹਿ ਗਈ। ਤੇ ਬਾਕੀ ਬਈ ਆਪਣੇ ਪਿੰਡ ਲਵੇ ਇੱਥੇ ਲੋਹਾ ਖੇੜੇ ਮੰਡੇਰ ਕਲਾਂ ਬਾਜੀ ਆ, ਮੈਂ ਬਾਜੀ ਤੇ ਜਾਂਦਾ, ਉੱਥੇ ਦੇਖਦਾ ਵੀਡੀਓ ਕਲਿੱਪ ਕਰੂੰਗਾ ਸ਼ੂਟ ਮੈਂ। ਤੇ ਇੱਕ ਦਿਖਾਉਣਾ ਤੁਹਾਨੂੰ ਮੈਂ ਵੀਡੀਓ ਬਾਜੀ ਦੀ ਅਪਡੇਟ। 35 Kabootar ਰਹਿ ਗਏ, ਮੈਨੂੰ ਲੱਗਦਾ ਦੂਸਰ ਪਊਗੀ। ਤੇ ਕਰਦਾ ਬਈ ਬਾਜੀ ਤੇ ਜਾ ਕੇ ਵੀਡੀਓ ਸਟਾਰਟ। ਬਣੇ ਰਹੋ ਆਪਣੇ ਵਲੌਗ ਦੇ ਵਿੱਚ। ਖਾਣ ਦੇ ਨੂੰ ਦਾਣੇ ਬਾਈ। ਆ ਗਏ ਬਈ ਆਪਾਂ ਪਿੰਡ ਮੰਡੇਰ, Kabootar ਚੈੱਕ ਕਰੋ ਆ ਫਿਰਦੇ। 35 ਕਬੂਤਰਾਂ ਸਾਂਝੀ ਬਾਜੀ ਹੋ ਗਈ, ਦੂਸਰ ਪੈ ਗਈ। ਆ ਫਿਰਦੇ ਨੇ Kabootar ਸਾਰੇ, ਸਾਨੂੰ ਦੀਂਦੇ ਹੋਣ ਸ਼ਾਇਦ। ਆ ਆਉਂਦੇ ਨੇ ਦੋ ਤਾਂ, ਚੈੱਕ ਕਰੋ, ਆ ਗਿਆ ਇੱਕ। ਇਹ ਆ ਦੇਖੋ, ਦੇਖੋ ਸਾਰੇ Kabootar ਹੀ Kabootar ਫਿਰਦੇ ਨੇ। ਉਹ ਫਿਰਦੇ ਨੇ Kabootar ਜ਼ੂਮ ਕਰ, ਇਹ ਉਹ ਫਿਰਦੇ ਨੇ। ਦੂਸਰ ਪੈ ਚੁੱਕੀ ਆ 35 ਕਬੂਤਰਾਂ ਦੇ ਵਿੱਚ। ਇੱਧਰ ਹੈਪੀ ਸਿੰਘ ਸਾਤਰੀ ਲਾਉਂਦਾ ਹੋਇਆ ਪੀਲੀ ਤੈ। Kabootar ਤਾਂ ਨਹੀਂ ਬੰਨਣਾ ਕੋਈ ਸਰ? ਕੋਈ ਤਾਂ ਬੈਠੂਗਾ। ਆਹ ਉੜ ਗਿਆ ਉਹ, ਇਹਨੂੰ ਫੜਦਾ ਸੀ ਉਹ, ਪਾਣੀ ਲਈ ਖੜਾ ਸੀ ਇੱਥੇ। ਉਹ ਉੜ ਗਿਆ Kabootar ਜਮਾ ਬਈ। ਉਹ ਤਾਂ ਜਮੀ ਬਹਿੰਦਾ ਫਿਰਦਾ, ਉਹ ਖਤਮ ਹੋ ਰਿਹਾ ਬੱਬੇ। ਉਹ ਬਹਿ ਗਿਆ ਕਾਲੀਆ ਕੰਤ ਵਾਲਾ। ਤੇ ਓਕੇ, ਬਾਜੀ ਦੀ ਅਪਡੇਟ ਦਿੰਨੇ ਆ ਬਾਈ ਦੁਬਾਰੇ ਤੁਹਾਨੂੰ।
ਦਿਨੀ ਬਾਗਾ ਫੜਨ ਦੇ ਨੇ ਤਾਂ ਅਗਲਾ।
ਚੈੱਕ ਕਰੋ ਬਾਈ ਬਾਜੀ।
ਆਹੀ ਨਾ ਫੜ ਲੈਣ ਜਵਾਕ ਦੇ ਹੁਣ।
ਲਾਡੀ ਦਾ ਹੈ ਰਿਕਾਰਡਿੰਗ ਪਾਈ ਹੈ, ਤੇਰੇ ਮੁੰਡੇ ਨੂੰ ਪਤਾ ਹੈ, ਮੈਨੂੰ ਦੱਸਦਾ ਤੇ ਇੱਥੇ ਡਿੱਗਿਆ ਇਹ।
ਟਾਂਗੀਆਂ ਲੱਗ ਗਈਆਂ ਬਾਈ। ਆ ਲੱਗ ਗਈ ਟਾਂਗੀ, ਕਾਪਾਂ ਲਵਾਤੀ ਮਿੱਤਰ ਦੀ ਆਪਣੇ ਦੀ। ਤੇ Kabootar ਫਿਰਦੇ ਜੰਗੇ ਹਜੇ ਬਹੁਤ ਉੱਚੇ ਫਿਰਦੇ ਨੇ, ਚੈੱਕ ਕਰੋ।
ਫਿਰ ਤੇਰੇ ਮੁੰਡੇ ਰਿਕਾਰਡਿੰਗ ਪਾਈ ਹੈ, ਮੈਂ ਤਾਂ ਲਾਡੀ ਪਾਈ ਹੈ, ਕਹਿੰਦਾ ਲਾਡੀ ਬੜੇ ਦਾ Kabootar ਬਹਿ ਗਿਆ।
ਬਾਹਲੇ ਚੰਗੇ ਫਿਰਦੇ ਨੇ Kabootar ਵਾਲੇ ਦਾ। ਕਰਦੇ ਆ ਘੰਟੇ ਨੂੰ ਹੱਥ ਨੇ। ਜੇ ਕੋਈ Kabootar ਪੈਂਦਾ ਆਪਣੇ ਲਵੇ ਆਪਣਾ। ਆਹ ਫਿਰਦੇ ਨੇ ਬਾਈ Kabootar ਤਾਂ ਸਾਰੇ ਯਾਰ ਉੱਚੇ ਠੁਕੇ ਖੜੇ ਨੇ, ਠੰਡ ਬਾਹਲੀ ਹੋ ਗਈ। ਦੂਸਰ ਪੈ ਗਈ ਬੱਤੀ ਕਬੂਤਰਾਂ ਚ ਉਰੇ। ਕਰਦੇ ਵੀਡੀਓ ਕੰਟੀਨਿਊ।
ਆਉ ਜੇ ਜਮਾ ਕਰਕੇ ਨਾ।
ਨੇ ਬਾਈ ਬਾਜ਼ੀਆਂ ਵਾਲੇ Kabootar. ਓਕੇ, ਸਾਂਝੀ ਹੋ ਗਈ ਦੂਸਰ ਚ, ਸੱਚ ਸਾਂਝੀ ਨਹੀਂ ਦੂਸਰ ਹੋ ਗਈ। 28 ਕਬੂਤਰਾਂ 'ਚ ਦੂਸਰ ਪੈ ਗਈ। ਤੇ ਆਪਾਂ ਕਰਦੇ ਹਾਂ ਵੀਡੀਓ ਕੰਟੀਨਿਊ ਬਾਈ। ਆਪਣੇ ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ।